ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਲੈ ਕੇ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਅਰ ਨੇ ਕਿਹਾ ਕਿ ਸਾਰੇ ਪਾਵਨ ਸਰੂਪ ਰਿਕਾਰਡ ਵਿੱਚ ਮੌਜੂਦ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੈਡੀਕਲ ਕਾਲਜਾਂ ਬਾਰੇ ਗੱਲਬਾਤ ਕੀਤੀ ਅਤੇ ਇਹ ਦੱਸਿਆ ਕਿ ਜਲਦ ਹੀ ਮੈਡੀਕਲ ਕਾਲਜ ਬਣ ਜਾਣਗੇ। ਮੀਤ ਹੇਅਰ ਨੇ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਆਪਣੇ ਸਾਰੇ ਵਾਅਦੇ ਪੂਰੇ ਕਰ ਰਹੀ ਹੈ। ਲਹਿਰਾ ਗਾਗਾ ਵਿੱਚ ਮੈਡੀਕਲ ਕਾਲਜ ਦੀ ਸ਼ੁਰੂਆਤ ਹੋ ਚੁੱਕੀ ਹੈ ਅਤੇ ਹੋਰ ਕਾਲਜਾਂ ਦੀ ਯੋਜਨਾ ਵੀ ਜਲਦੀ ਲਾਗੂ ਹੋਵੇਗੀ।
ਕੱਲ ਦੇਖੋ, ਚੀਮਾ ਸਾਹਿਬ ਵੀ ਉੱਥੇ ਗਏ ਸੀਗੇ। ਉਹਨਾਂ ਨੇ ਵੀ ਕੱਲ ਜਿਹੜਾ ਉੱਥੇ ਪਹੁੰਚ ਕੇ ਨਤਮਸਤਕ ਵੀ ਹੋਏ ਨੇ, ਕਿਉਂਕਿ ਬੜਾ ਸ਼ਰਧਾ ਵਾਲਾ ਉਹ ਸਥਾਨ ਹੈ, ਤੇ ਉਹਨਾਂ ਨੇ ਵੀ ਦੱਸਿਆ ਕਿ ਜਿਹੜਾ ਉਹ ਸਾਰਾ ਵੈਰੀਫਾਈ ਜਿਹੜਾ ਕਰ ਲਿਆ ਗਿਆ ਹੈਗਾ ਕਿ ਜਿਹੜਾ ਕੋਈ ਇਸ ਤਰ੍ਹਾਂ ਦੀ ਗੱਲ ਕੋਈ ਉੱਥੇ ਜਿਹੜੇ ਵੀ ਸਰੂਪ ਨੇ, ਉਹਨਾਂ ਸਾਰਿਆਂ ਦਾ ਰਿਕਾਰਡ ਜਿਹੜਾ ਉਹਨਾਂ ਨੇ ਵੈਰੀਫਾਈ ਕਰ ਲਿਆ। ਉਹ ਕੱਲ ਚੀਮਾ ਸਾਹਿਬ ਵੀ, ਸਾਡੇ ਮਾਲਵਿੰਦਰ ਕੰਗ ਐਮਪੀ ਸਾਹਿਬ, ਹਰਜੋਤ ਬੈਂਸ ਜੀ, ਸਾਰੀ ਟੀਮ ਕੱਲ ਉੱਥੇ ਪਹੁੰਚੀ ਸੀ।
ਸਰ, ਮੈਡੀਕਲ ਕਾਲਜ ਨੂੰ ਲੈ ਕੇ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਹਾਲਾਂਕਿ ਮੈਡੀਕਲ ਕਾਲਜ ਸ਼ੁਰੂ ਨਹੀਂ ਹੋਏ, ਲੋਕ ਕਹਿ ਰਹੇ ਨੇ ਕਿ ਵਾਅਦਾ ਕੀਤਾ ਗਿਆ ਸੀ ਕਿ ਮੈਡੀਕਲ ਕਾਲਜ ਜਿਹੜੇ ਬਣਨਗੇ।
ਦੇਖੋ ਜੀ, ਇੱਕ ਇੱਕ ਕਰਕੇ ਸਾਰੇ ਕੰਮ ਹੈ ਜਿਹੜੇ ਉਹ ਕਰ ਰਹੇ ਆ। ਜਿਹੜਾ ਉੱਥੇ ਹੁਣ ਲਹਿਰੇ ਗਾਗੇ ਦੇ ਵਿੱਚ ਵੀ ਮੈਡੀਕਲ ਕਾਲਜ ਜਿਹੜਾ ਉੱਥੇ ਵੀ ਸਰਕਾਰ ਵੱਲੋਂ ਫੈਸਲਾ ਜਿਹੜਾ ਪਿਛਲੇ ਦਿਨੀ ਕੀਤਾ ਗਿਆ। ਸੋ ਸਾਰੇ ਕਿਤੇ ਜੋ ਵੀ ਕੰਮ ਨੇ, ਜਿੰਨੇ ਵੀ ਵਾਅਦੇ ਸੀ ਪੰਜਾਬ ਦੇ ਲੋਕਾਂ ਦੇ ਨਾਲ ਕੀਤੇ ਆ, ਇੱਕ ਇੱਕ ਕਰਕੇ ਸਾਰਿਆਂ ਤੇ ਜਿਹੜਾ।